ਇਹਦਾ ਪਤਾ ਹੀ ਆ ਹਨਾ। ਲਓ ਵੀ, ਵੀਡੀਓ ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। Mistry mehte ਵਾਲੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਫੋਰਡ 3000 ਆਇਆ ਜੀ ਆਪਣੇ ਕੋਲੇ ਪਿੰਡ ਕਿਸ਼ਨਪੁਰੇ ਤੋਂ, ਤੇ ਸਰਪੰਚ ਸਾਹਿਬ ਦਾ ਨਾਮ ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ ਸਰਪੰਚ ਸਾਹਿਬ ਆ ਜੀ ਇਹ ਪਿੰਡ ਦੇ। ਤੇ ਵੋਟਾਂ ਨੇੜੇ ਆਉਂਦੀਆਂ ਜਾਂਦੀਆਂ ਤੇ ਬਾਈਆਂ ਦਾ ਵੀ ਟਰੈਕਟਰ ਕਰਦੇ ਤਿਆਰ, ਵੀ ਸਾਰਾ ਪਿੰਡ ਕਹਿੰਦਾ ਵੀ ਇਹਦੇ ਨਾਲ ਵਾਹੁੰਦਾ ਹੈਗਾ, ਫਿਰ ਆਪਾਂ ਜਵਾਬ ਤਾਂ ਕਿਸੇ ਨੂੰ ਦੇਣਾ ਨਹੀਂਗਾ। ਉਹ ਸਰਪੰਚੀ ਚ ਉੱਠਣਾ ਬਾਈ ਨੇ। ਤੇ ਪਹਿਲਾਂ ਤੁਹਾਨੂੰ ਇਹਦੇ ਕੰਮ ਗਿਣਾ ਦਈਏ ਵੀ ਕੀ ਕੁਛ ਹੋਇਆ। ਸਰਵਿਸ ਹੋਈ ਆ, ਰੈਡੀਏਟਰ ਨਵਾਂ ਲੱਗਿਆ, ਠੀਕ ਹੈ ਜੀ। ਤੇ ਸਪੈਸ਼ਲ ਇਹਦੇ ਬ੍ਰੇਕ ਜੌਬ ਹੋਈ, ਬ੍ਰੇਕ ਜੌਬ, ਲਿਫਟ ਜੌਬ, ਤੇ ਇੱਕ ਪਾਸੇ ਐਕਸਲ ਦਾ ਕੰਮ ਹੋਇਆ, ਪੀਟੀਓ ਸ਼ਾਫਟ ਤੇ ਪੈਡਲ ਸ਼ਾਫਟ। ਲਿਫਟ ਪੰਪ ਨਵਾਂ ਲੱਗਿਆਗਾ। ਲਿਫਟ ਵਾਲਾ ਜਿਹੜਾ ਫਿਲਟਰ ਹੈਗਾ ਇਹ ਲੰਬੇ ਵਾਲਾ ਲੱਗਿਆ ਹੋਇਆ ਇਹਦੇ, ਜਿਹੜਾ 65 ਫਾਰਮ ਨੂੰ ਆਉਂਦਾ ਨਾ, 65 ਫਾਰਮ ਵਾਲਾ ਲਿਫਟ ਪੰਪ ਲੱਗਿਆ ਹੋਇਆ। ਕਈ ਭਰਾ ਕਹਿੰਦੇ ਯਾਰ ਵੀ ਇਹ ਲੰਬਾ ਲਾਉਣ ਦਾ ਕੀ ਫਾਇਦਾ ਹੈਗਾ, ਇਹਦਾ ਕੀ ਕਾਰਨ ਹੈਗਾ, ਨਟ ਲੱਗ ਕਸਣ ਵਾਲਾ। ਇਹਦੇ ਨਾਲ ਬਾਈ ਪੰਪ ਦੀ ਲਾਈਫ ਵੱਧਦੀ ਆ, ਕਿਉਂਕਿ ਜਿਹੜਾ ਛੋਟਾ ਫਿਲਟਰ ਹੁੰਦਾਗਾ, ਜਿੰਨਾ ਛੋਟਾ ਫਿਲਟਰ ਹੋਊਗਾ ਉਨਾ ਹੀ ਛੇਤੀ ਚੋਕ ਹੋਊਗਾ। ਜਦੋਂ ਚੋਕ ਹੋਊਗਾ ਇਹਨੂੰ ਤੇਲ ਨਹੀਂ ਪੂਰਾ ਮਿਲਦਾ ਤੇ ਇਹ ਛੇਤੀ ਸੀਜ਼ ਵੱਜ ਜਾਂਦਾ। ਕਹਿਣ ਦਾ ਮਤਲਬ ਵੀ ਜੇ 10 ਸਾਲ ਪੰਪ ਨੇ ਚੱਲਣਾ ਤਾਂ 5 ਸਾਲ ਹੀ ਚੱਲਦਾ। ਤੇ ਪੈਡਲ ਸ਼ਾਫਟ, ਪੈਡਲਾਂ ਪੂਡਲਾਂ ਦਾ ਕੰਮ ਐ ਪੂਰਾ ਐ ਓਕੇ ਹੋਇਆਗਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਤੇ ਲਿਫਟ ਜਮਾ ਅੱਧਾ ਅੱਧਾ ਸੂਤ ਕੰਟਰੋਲ ਕਰਦੀ ਹੈ, ਜਿਵੇਂ ਐ ਨਹੀਂ ਕਹਿ ਦਿੰਦੇ ਵੀ ਯਾਰ ਜਿੰਨਾ ਕੁ ਲੀਵਰ ਹਿਲਦਾ ਉਨੀ ਕੀ ਲਿਫਟ ਹਿਲਦੀ ਆ ਹਨਾ, ਜਮਾ ਅੱਧਾ ਅੱਧਾ ਸੂਤ ਕੰਟਰੋਲ। ਲੈ ਵੀ ਕਰਕੇ ਚੈੱਕ, ਰਿਪੋਰਟਾਂ ਓਕੇ ਦੱਸਿਓ ਕਿਵੇਂ ਆ। ਤੇ ਹੁਣ ਇਹਦੀ ਬ੍ਰੇਕਾਂ ਦੀ ਟਰਾਈ ਲੈ ਕੇ ਦਿਖਾਉਣੇ ਆ, ਫਿਰ ਸਰਪੰਚ ਸਾਹਿਬ ਨਾਲ ਤੁਹਾਡੀ ਗੱਲ ਕਰਾਵਾਂਗੇ। ਹੋ ਗਿਆ ਚਾਲੂ? ਲਓ ਵੀ ਬ੍ਰੇਕ ਜੌਬ ਤੁਹਾਨੂੰ ਲਾ ਕੇ ਦਿਖਾਉਣਾ, ਇਸ ਤੋਂ ਬਾਅਦ ਕਰਾਵਾਂਗੇ ਬਾਈ ਨਾਲ ਗੱਲ। ਧੰਨਵਾਦ।
ਬਾਈ ਨਾਲ ਥੋੜੀ ਗੱਲਬਾਤ ਕਰਾਉਂਦਾ। ਸਰਪੰਚ ਸਾਹਿਬ ਆਏ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਬਾਈ।
ਸਾਰਿਆਂ ਤੋਂ ਪਹਿਲਾਂ ਤਾਂ ਬਾਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਸਾਡੀ ਵਰਕਸ਼ਾਪ ਤੇ ਆਏ, ਸਾਨੂੰ ਰੁਜ਼ਗਾਰ ਦਿੱਤਾ, ਤੁਹਾਡਾ ਬਹੁਤ ਧੰਨਵਾਦ ਆ। ਤੇ ਆਪਣੇ ਦੋਸਤਾਂ ਨੂੰ ਇਹ ਗੱਲ ਦੱਸੋ ਵੀ ਬਾਈ ਦਾ ਨਾਂ ਕੀ ਆ, ਮੋਬਾਈਲ ਨੰਬਰ ਕੀ ਆ ਤੇ ਪਿੰਡ ਦਾ ਨਾਂ ਕੀ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੇਰਾ ਮੋਬਾਈਲ ਨੰਬਰ 9888455412, ਪਿੰਡ ਵਾਲਾ ਸਿੰਘ।
ਠੀਕ ਹੈ ਜੀ, ਨੇੜੇ ਇਹ ਆਪਣਾ ਰਹਿ ਗਿਆ ਬਾਲਿਆਂ ਵਾਲੀ ਦੇ, ਹਨਾ ਜੀ?
ਇਹ ਮੈਸਰਖਾਨਾ ਕਹਿੰਦੇ ਨੇੜੇ ਹੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਆਪਣਾ ਕੰਮ ਕਿਵੇਂ ਲੱਗਿਆ ਜੀ ਪਹਿਲਾਂ ਤਾਂ?
ਕੰਮ ਮੈਨੂੰ ਬਹੁਤ ਵਧੀਆ ਲੱਗਿਆ। ਪਹਿਲਾਂ ਵੀ ਆਏ ਸੀ ਬਾਈ ਕੋਲ 3-4 ਸਾਲ ਪਹਿਲਾਂ, ਉਦੋਂ ਵੀ ਬ੍ਰੇਕਾਂ ਦਾ ਕੰਮ ਕਰਾਇਆ ਸੀ।
ਠੀਕ ਹੈ।
ਬਹੁਤ ਵਧੀਆ ਲੱਗਿਆ, ਪਰ ਟਰੈਕਟਰ ਦਿੱਲੀ ਵਗ ਗਿਆ, ਉੱਥੇ ਖੜਾ ਰਿਹਾ, ਉਹਦੇ ਕਾਰਨ ਮਾੜੀ ਮੋਟੀ ਪ੍ਰੋਬਲਮ ਆ ਗਈ।
ਥੋੜੀ ਥੋੜੀ ਪ੍ਰੋਬਲਮ ਆ ਗਈ, ਇੱਕ ਮੰਗਵਾਂ ਜ਼ਿਆਦਾ ਜਾਂਦਾ ਹਨਾ?
ਮੰਗਵਾਂ ਹੀ ਸਾਰੇ ਪਿੰਡ ਕੋਲ ਹੀ ਜਾਂਦਾ ਜੀ, ਤਾਂ ਕਰਕੇ ਜੀ। ਹੁਣ ਬਾਈ ਦਾ ਕੰਮ ਬਹੁਤ ਵਧੀਆ, ਇਕੱਲਾ ਕੰਮ ਕਰਦਾ, ਕੋਈ ਬੰਦਾ ਨਹੀਂ ਰੱਖਿਆ। ਇਹ ਜੇ ਨਾਲ ਬੰਦਾ ਰੱਖਦਾ, ਬਾਈ ਦੱਸਦਾ, ਕਹਿੰਦਾ ਅਣਗਹਿਲੀ ਕਰਕੇ ਉਹ ਕੰਮ, ਉਹੋ ਜਿਹਾ ਕੰਮ ਨਹੀਂ ਹੁੰਦਾ।
ਬਿਲਕੁਲ।
ਬਹੁਤ ਵਧੀਆ ਕੰਮ ਕਰਦੇ, ਬਾਈ ਕੋਲੇ ਆਇਆ।
ਤੇ ਹੁਣ ਜਿਵੇਂ ਬ੍ਰੇਕਾਂ ਦਾ ਕੰਮ ਕੀਤਾ, ਲਿਫਟ ਦਾ ਕੰਮ ਕੀਤਾ, ਲਿਫਟ ਕਰਦੀ ਅੱਧਾ ਅੱਧਾ ਸੂਤ ਕੰਟਰੋਲ?
ਹਾਂ ਬਾਈ, ਲਿਫਟ ਬਹੁਤ ਵਧੀਆ। ਪਹਿਲਾਂ ਵੀ ਮਿਸਤਰੀ ਕੋਲੋਂ ਕੰਮ ਕਰਾਇਆ ਸੀ, ਰੁਪਈਏ ਵੱਧ ਲੱਗ ਗਏ, ਪਰ ਉਹੋ ਜਿਹੀ ਗੱਲ ਨਹੀਂ ਬਣੀ।
ਜਿਵੇਂ 2024 ਮਾਡਲ ਤੇ ਬਹਿ ਜਾਓ ਤੁਸੀਂ, ਉਹ ਵੀ ਉਵੇਂ ਕੰਮ ਕਰੂਗਾ ਤੇ ਆਪਣਾ ਟਰੈਕਟਰ ਵੀ ਉਵੇਂ ਕੰਮ, ਠੀਕ ਹੈ?
ਹਾਂ। ਬਹੁਤ ਵਧੀਆ।
ਤੇ ਜਿਹੜੇ ਬੰਦੇ ਪਹਿਲੀ ਵਾਰੀ ਮੰਨ ਲਓ ਆਉਣਗੇ, ਜਿਵੇਂ ਦੂਰੋਂ ਆਉਂਦੇ ਆ, ਕਈ ਵਾਰ ਬੰਦੇ ਨੂੰ ਐ ਹੁੰਦਾ ਵੀ ਯਾਰ ਮਿਸਤਰੀ ਪਤਾ ਨਹੀਂ ਕਿਹੋ ਜਿਹਾ ਹੋਊਗਾ, ਸੁਭਾਅ ਕਿਹੋ ਜਿਹਾ ਹੋਊਗਾ, ਕਿਵੇਂ ਖਰਚਾ ਕਰਾਊਗਾ, ਕੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਈ, ਬਾਈ ਕੋਲੇ ਜ਼ਰੂਰ ਆਓ, ਬਾਈ ਬਹੁਤ ਵਧੀਆ ਵਧੀਆ ਸੁਭਾਅ ਦੇ, ਪਰ ਖੁੱਲੇ ਟਾਈਮ 'ਚ ਆਇਆ ਕਰੋ। ਮੇਰੇ ਟਰੈਕਟਰ ਨੂੰ ਮਹੀਨਾ ਹੋ ਗਿਆ, ਮੈਨੂੰ ਆਖਿਆ ਸੀ ਖੁੱਲੇ ਟਾਈਮ 'ਚ ਕੰਮ ਕਰਾਵਾਂਗੇ ਆਪਾਂ, ਪਰ ਜੇ ਕਈ ਵਾਰ ਕਾਹਲੀ 'ਚ ਉਹੋ ਜਿਹਾ ਕੰਮ ਨਹੀਂ ਹੁੰਦਾ। ਵੀਰ ਬਣ ਕੇ ਜੇ ਕਿਸੇ ਨੇ ਆਉਣਾ ਵੀ ਆ, ਖੁੱਲੇ ਟਾਈਮ 'ਚ ਆਓ, ਬਾਈ ਬਹੁਤ ਵਧੀਆ ਕੰਮ ਕਰਦਾ।
ਬਿਲਕੁਲ। ਖੁੱਲੇ ਟਾਈਮ ਦੇ ਵਿੱਚ ਐ ਹੁੰਦਾ ਵੀ ਜੇ ਟਾਈਮ ਖੁੱਲਾ ਹੋਊਗਾ ਤਾਂ ਕੰਮ ਵੀ ਵਧੀਆ ਹੋਊਗਾ, ਕਿਉਂਕਿ ਕੰਮ ਛੋਟਾ ਛੋਟਾ ਜਿਹਾ ਕੰਮ ਨਾ ਬਾਹਲਾ ਹੋ ਜਾਂਦਾ।
ਬਾਹਲਾ ਵਧੀਆ।
ਹੁਣ ਇਹਦਾ ਹਰੇਕ ਕੰਮ ਮੰਨ ਲਓ ਸਾਰੇ ਹੱਥ ਫੇਰੀ ਹੋਊਗੀ।
ਹਾਂ।
ਤੇ ਚਲੋ, ਤੁਹਾਡਾ ਬਾਈ ਬਹੁਤ ਧੰਨਵਾਦ ਹੈ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਤੇ ਦੋਸਤੋ, ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨੀ ਨਾ ਭੁੱਲਿਓ ਜੀ। ਕੰਟੈਕਟ ਨੰਬਰ ਆਪਣਾ 9814737596, 94782 37596। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।